ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel. ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਨਿੰਬੂ ਦਾ ਅਚਾਰ, ਖੱਟਾ ਮਿੱਠਾ ਅਚਾਰ। ਚਾਹੇ ਉਹਦੇ ਵਿੱਚ ਖੰਡ ਪਾ ਲਈਏ, ਚਾਹੇ ਉਹਦੇ ਵਿੱਚ ਗੁੜ ਪਾ ਲਈਏ, ਇਹ ਆਪਾਂ ਬਾਅਦ ਦੇ ਵਿੱਚ ਦੇਖਾਂਗੇ। ਇਹ ਆਪਾਂ ਹੁਣ ਅਚਾਰ ਪਾਉਣ ਲੱਗੇ ਹਾਂ ਤੇ ਇਸ ਤਰ੍ਹਾਂ ਕਰਕੇ ਆਪਾਂ ਨਿੰਬੂ ਲੈ ਲਏ ਆ। ਇਹ ਆਪਣੇ ਮਤਲਬ ਪਤਲੀ ਛਿੱਲੜ ਵਾਲਾ ਨਿੰਬੂ ਆ, ਆਪਣੇ ਘਰੇ ਲੱਗਿਆ ਹੋਇਆ ਨਿੰਬੂ ਦਾ ਬੂਟਾ ਤੇ ਆਪਣੇ ਘਰ ਦੇ ਨਿੰਬੂ ਆ। ਇਹ ਮਤਲਬ ਕਿ ਇਹਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਵਾ। ਹੁਣ ਆਪਾਂ ਇਹਦੇ ਪੀਸਿਸ ਕੱਢਨੇ ਐਂ ਕਰਕੇ, ਮਤਲਬ ਕਿ ਆ ਦੋਨੇ ਸਾਈਡਾਂ ਇਧਰੋਂ ਹੋਣ ਇਸ ਤਰ੍ਹਾਂ ਕਰਕੇ, ਫਿਰ ਇਹਦਾ ਐ ਵਿਚਾਲਾ ਕੱਟਣਾ, ਉਲਟ ਨਹੀਂ ਕੱਟਣੇ। ਪੀਸਿਸ ਤੁਸੀਂ ਆਪਦੇ ਹਿਸਾਬ ਨਾਲ ਰੱਖਣੇ ਕਿ ਕਿੱਡੇ ਕਿੱਡੇ ਰੱਖਣੇ ਆ, ਮਤਲਬ ਆ ਪੀਸਿਸ ਕਿਹੜੇ ਹਿਸਾਬ ਦੇ ਰੱਖਣੇ ਆ, ਵੱਡੇ ਰੱਖਣੇ ਆ, ਛੋਟੇ ਰੱਖਣੇ ਆ, ਇਸ ਤਰ੍ਹਾਂ ਕਰਕੇ। ਰਸ ਬਹੁਤ ਹੈ ਨਿੰਬੂਆਂ ਦੇ ਵਿੱਚ, ਬਹੁਤ ਜ਼ਿਆਦਾ ਕਰਕੇ। ਬੀਜ ਆਪਾਂ ਕੱਢ ਦਾਂਗੇ ਜਿੰਨੇ ਵੀ ਨਿਕਲੇ ਆਪਣੇ ਤੋਂ। ਜਿਹੜਾ ਆਪਾਂ ਨੂੰ ਥੋੜਾ ਜਿਹਾ ਛੋਟਾ ਰੱਖਿਆ ਉਹਦੇ ਆਪਾਂ ਦੋ ਦੋ ਪੀਸ ਕਰਾਂਗੇ, ਨਹੀਂ ਤਾਂ ਚਾਰ ਚਾਰ ਪੀਸ ਕਰ ਲੈਣੇ ਆਪਾਂ। ਤੇ ਇਸ ਤਰ੍ਹਾਂ ਕਰਕੇ ਜਿੰਨੇ ਨਿਕਲੇ ਇਹਦੀਆਂ ਗਿੜਕਾਂ ਕੱਢ ਦੇਣੀਆਂ ਆਪਾਂ, ਬੀਜ ਕੱਢ ਕੇ ਤੇ ਕੰਟੇਨਰ 'ਚ ਪਾ ਲੈਣੇ ਆ। ਇਸ ਤਰ੍ਹਾਂ ਕਰਕੇ ਆਪਾਂ ਵੱਡਾ ਭਾਂਡਾ ਲੈ ਲੈਣਾ, ਇਹਦੇ 'ਚ ਰੱਖ ਲੈਣੇ, ਜਾਂ ਲਿਡ ਵਾਲਾ ਵੀ ਲੈ ਸਕਦੇ ਹੋ ਜਿਹੜਾ ਕਵਰ ਹੁੰਦਾ ਹੋਵੇ। ਇਸ ਤਰ੍ਹਾਂ ਕਰਕੇ ਆਪਾਂ ਬੀ ਕੱਢ ਲਏ ਇਹਦੇ ਵਿੱਚੋਂ ਜਿੰਨੇ ਆਪਣੇ ਤੋਂ ਨਿਕਲੇ, ਕੋਈ ਇੱਕ ਅੱਧਾ ਹੋਊਗਾ ਵਿੱਚ, ਬਾਹਲੇ ਨਹੀਂ ਹੋਣਗੇ। ਤੇ ਇਹਦੀ ਕਟਿੰਗ ਕਰਕੇ ਆਪਾਂ ਕੰਟੇਨਰ ਦੇ ਵਿੱਚ ਪਾ ਲਿਆ ਇੱਕ। ਤੇ ਹੁਣ ਆਪਾਂ ਇਹਦੇ ਤੇ ਕੀ ਕਰਾਂਗੇ, ਨਮਕ ਪਾ ਦਾਂਗੇ ਇਸ ਤਰ੍ਹਾਂ ਕਰਕੇ ਤੇ ਹਲਦੀ ਪਾ ਦਾਂਗੇ। ਇਹਨੂੰ ਆਪਾਂ ਪੰਦਰਾਂ ਵੀਹ ਦਿਨ ਇਸ ਤਰ੍ਹਾਂ ਹੀ ਰੱਖਣਾ ਬਸ, ਇਹਨੂੰ ਥੋੜ੍ਹੇ ਥੋੜ੍ਹੇ ਚਿਰ ਬਾਅਦ ਹਿਲਾਉਂਦੇ ਰਹਿਣਾ ਵਾ, ਇੱਕ ਅੱਧੇ ਦਿਨ ਬਾਅਦ। ਤਰ੍ਹਾਂ ਕਰਕੇ ਹਲਦੀ ਨਮਕ ਆਪਾਂ ਚੰਗੀ ਤਰ੍ਹਾਂ ਪਾ ਲਿਆ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਮਿਲਾ ਦਾਂਗੇ, ਮਿਕਸ ਕਰ ਦਾਂਗੇ। ਮਿਕਸ ਕਰਕੇ ਤੇ ਇਹਨੂੰ ਢੱਕ ਕੇ ਆਪਾਂ ਸੁੱਕੀ ਜਗ੍ਹਾ ਤੇ ਰੱਖਾਂਗੇ। ਧੁੱਪ 'ਚ ਵੀ ਰੱਖ ਸਕਦੇ ਹਾਂ, ਪਰ ਧੁੱਪ ਦੇ ਨਾਲ ਇਹਦੀ ਛਿੱਲੜ ਦੇ ਵਿੱਚ ਕਾਫੀ ਫਰਕ ਪੈ ਜਾਊਗਾ, ਕਲਰ ਚੇਂਜ ਹੋ ਜਾਊਗਾ। ਤਾਂ ਕਰਕੇ ਆਪਾਂ ਮਿਲਾ ਲਏ ਤੇ ਹੁਣ ਆਪਾਂ ਇਹਨੂੰ ਕਵਰ ਕਰਕੇ ਸੁੱਕੀ ਜਗ੍ਹਾ ਤੇ ਪੰਦਰਾਂ ਤੋਂ ਵੀਹ ਦਿਨ ਲਈ ਰੱਖ ਦਾਂਗੇ। ਉਸ ਤੋਂ ਬਾਅਦ ਆਪਾਂ ਇਹਦਾ ਅਚਾਰ ਬਣਾਵਾਂਗੇ। ਇਸ ਤਰ੍ਹਾਂ ਕਰਕੇ ਆਪਾਂ ਰਬੜ ਵਾਲੀ ਪਲੇਟ ਰੱਖ ਦਿੱਤੀ ਹੈ। ਇਸ ਤਰ੍ਹਾਂ ਕਰਕੇ ਆਪਾਂ ਧੁੱਪੇ ਰੱਖ ਦੇਣਾ ਇਹਨੂੰ, ਧੁੱਪ ਲਵਾਉਣੀ ਆ ਪੰਦਰਾਂ ਤੋਂ ਵੀਹ ਦਿਨ ਦੀ, ਜਿੰਨਾ ਚਿਰ ਇਹ ਚੰਗੀ ਤਰ੍ਹਾਂ ਗਲ ਨਹੀਂ ਜਾਂਦੇ।
ਇਸ ਤਰ੍ਹਾਂ ਕਰਕੇ ਚਾਰ ਪੰਜ ਦਿਨ ਹੋ ਗਏ ਆਪਾਂ ਨੂੰ ਰੱਖੇ ਹੋਏ। ਇਸ ਤਰ੍ਹਾਂ ਕਰਕੇ ਆਪਣੇ ਅਚਾਰ ਨੂੰ ਪੰਦਰਾਂ ਤੋਂ ਵੀਹ ਦਿਨ ਹੋ ਗਏ ਪਾਈ ਨੂੰ, ਪੰਦਰਾਂ ਕੁ ਦਿਨ ਤਾਂ ਹੋ ਹੀ ਗਏ ਆ। ਕਾਫੀ ਹੱਦ ਤੱਕ ਗਲ ਗਿਆ ਵਾ, ਦੇਖੋ ਗਲਿਆ ਹੋਇਆ, ਛਿੱਲੜ ਟੁੱਟ ਰਹੀ ਆ। ਬਾਕੀ ਆਪਾਂ ਇਹਨੂੰ ਅਚਾਰ ਨੂੰ ਮਸਾਲੇ ਪਾ ਕੇ ਫੇਰ ਧੁੱਪ 'ਚ ਰੱਖਾਂਗੇ। ਉਸ ਤੋਂ ਬਾਅਦ ਫੇਰ ਪੰਦਰਾਂ ਵੀਹ ਦਿਨ ਦੀ ਧੁੱਪ ਲਾਵਾਂਗੇ ਤੇ ਜਿਹੜੀ ਰਹਿ ਗਈ ਆ ਉਹ ਗਲ ਜੂਗਾ। ਹੁਣ ਇਹਦੇ ਵਿੱਚੋਂ ਆਪਾਂ ਕੀ ਕਰਨਾ, ਅੱਧੇ ਅਚਾਰ ਨੂੰ ਮਿੱਠਾ ਪਾਉਣਾ ਤੇ ਅੱਧੇ ਨੂੰ ਪਾਉਣਾ ਆਪਾਂ ਦੂਜਾ ਨਮਕੀਨ, ਕਹਿਣ ਦਾ ਮਤਲਬ ਕਿ ਦੂਸਰਾ ਪਾਉਣਾ ਨਮਕੀਨ ਵਾਲਾ। ਇਹਦੇ ਲਈ ਆਪਾਂ ਕਾਲੀ ਮਿਰਚ ਲਈ ਆ, ਕਲੌਂਜੀ ਲਈ ਆ, ਧਨੀਆ ਲਿਆ ਸਾਬਤ, ਮੇਥੇ ਲਏ ਆ, ਇਹ ਆਪਣੀ ਰਾਈ ਲਈ ਆ, ਯਾਨੀ ਕਿ ਕਾਲੀ ਸਰ੍ਹੋਂ ਲਈ ਆ, ਅਜਵਾਇਣ ਆ, ਜੀਰਾ ਵਾ, ਸੌਂਫ ਆ। ਠੀਕ ਹੈ, ਇਹ ਸਾਰੀਆਂ ਚੀਜ਼ਾਂ ਲਈਆਂ। ਇਹ ਜ਼ਿਆਦਾ ਮੈਂ ਤਾਂ ਲਈਆਂ ਕਿਉਂਕਿ ਮੈਂ ਦੋ ਥਾਵਾਂ ਦੇ ਉੱਪਰ ਨਮਕੀਨ ਅਚਾਰ ਪਾਉਣਾ ਵਾ, ਦੋ ਵੱਡੇ ਡੱਬੇ ਪਾਉਣੇ ਆ। ਇਹ ਆਪਣਾ ਇੱਕ ਇਸ ਡੱਬੇ ਦੇ ਵਿੱਚ ਪਿਆ ਵਾ, ਇਹ ਵੀ ਪਾਉਣਾ ਵਾ ਤੇ ਉੱਧਰ ਵੀ ਪਾਉਣਾ ਵਾ, ਤਾਂ ਕਰਕੇ ਮਸਾਲਾ ਮੈਂ ਇਕੱਠਾ ਹੀ ਬਣਾ ਲੂੰਗੀ। ਹੁਣ ਆਪਾਂ ਇਹ ਮਸਾਲੇ ਨੂੰ ਡਰਾਈ ਰੋਸਟ ਕਰਦੇ ਹਾਂ। ਇਸ ਤਰ੍ਹਾਂ ਕਰਕੇ ਸਾਰੇ ਮਸਾਲੇ ਨੂੰ ਆਪਾਂ ਥੋੜ੍ਹਾ ਥੋੜ੍ਹਾ ਡਰਾਈ ਰੋਸਟ ਕਰ ਲਾਂਗੇ ਤੇ ਫਿਰ ਇਹਨੂੰ ਆਪਾਂ ਦਰਦਰਾ ਜਿਹਾ ਪੀਸ ਲਾਂਗੇ, ਜ਼ਿਆਦਾ ਬਰੀਕ ਪੀਸਣਾ ਨਹੀਂਗਾ। ਜਿਵੇਂ ਮਸਾਲਿਆਂ ਨੂੰ ਸੁੱਕਿਆਂ ਨੂੰ ਸਿਲਨ ਜਿਹੀ ਆ ਜਾਂਦੀ, ਉਹ ਆਪਣੀ ਘੱਟ ਜੂਗੀ ਤੇ ਫਿਰ ਇਹ ਚੰਗੀ ਤਰ੍ਹਾਂ ਪੀਸੇ ਜਾਣਗੇ, ਪਰ ਪੀਸਣਾ ਆਪਾਂ ਥੋੜ੍ਹਾ ਜਿਹਾ ਮੋਟਾ ਹੀ ਆ। ਮਸਾਲੇ ਦੀ ਚਟਕਣ ਦੀ ਆਵਾਜ਼ ਆ ਗਈ ਆ, ਸਰ੍ਹੋਂ ਦੀ ਆ ਰਹੀ ਹੈ ਆਵਾਜ਼, ਤੇ ਬਸ ਆਪਣੇ ਹੋ ਗਏ ਰੋਸਟ। ਹੁਣ ਆਪਾਂ ਇਹਨੂੰ ਬੰਦ ਕਰ ਦਾਂਗੇ ਗੈਸ ਨੂੰ। ਇਹਦੇ ਆਪਾਂ ਬੀਜ ਕੱਢ ਲਾਂਗੇ ਇਲਾਇਚੀ ਦੇ, ਸਾਬਤ ਇਲਾਇਚੀ ਦੇ। ਇਸ ਤਰ੍ਹਾਂ ਆਪਾਂ ਪਲੇਟ 'ਚ ਪਾ ਲਿਆ। ਥੋੜ੍ਹਾ ਜਿਹਾ ਇਹਨੂੰ ਠੰਡਾ ਕਰਾਂਗੇ। ਠੰਡਾ ਹੋਣ ਤੋਂ ਬਾਅਦ ਇਹਨੂੰ ਆਪਾਂ ਮਿਕਸੀ ਦੇ ਜਾਰ 'ਚ ਪਾ ਕੇ ਦਰਦਰਾ ਜਿਹਾ ਪੀਸ ਲਾਂਗੇ। ਇਸ ਤਰ੍ਹਾਂ ਕਰਕੇ ਇਹ 'ਚੋਂ ਆਪਾਂ ਅੱਧਾ ਅਚਾਰ ਕੱਢ ਲਿਆ, ਅੱਧੇ ਦਾ ਮਿੱਠਾ ਬਣਾਵਾਂਗੇ ਤੇ ਇਹਨੂੰ ਆਪਾਂ ਦਰਦਰਾ ਪੀਸ ਲਿਆ। ਇਹ ਆਪਾਂ ਤਿੰਨ ਥਾਵਾਂ ਤੇ ਪਾਉਣਾ ਵਾ ਮਸਾਲਾ, ਤਾਂ ਕਰਕੇ ਇੰਨਾ ਜ਼ਿਆਦਾ ਪੀਸਿਆ। ਸਭ ਤੋਂ ਪਹਿਲਾਂ ਕੀ ਕਰਾਂਗੇ, ਇਹਦੇ ਵਿੱਚ ਆਪਾਂ ਸੁੱਕਾ ਮਸਾਲਾ ਪਾ ਦਾਂਗੇ।
ਤੋਂ ਡੇਢ ਚਮਚਾ, ਦੋ ਕੁ ਚਮਚੇ ਆਪਾਂ ਇਹਦੇ ਵਿੱਚ ਚੀਨੀ ਦੀ ਪਾਵਾਂਗੇ। ਇਹਨੂੰ ਸਕਿੱਪ ਵੀ ਕਰ ਸਕਦੇ ਹਾਂ, ਇਹਦੇ ਨਾਲ ਥੋੜ੍ਹਾ ਜਿਹਾ ਖੱਟਾ ਮਿੱਠਾ ਟੇਸਟ ਆਊਗਾ, ਤਾਂ ਕਰਕੇ ਪਾਈ ਹੈ। ਇੱਕ ਚਮਚਾ ਆਪਾਂ ਦੇਗੀ ਮਿਰਚ ਦਾ ਪਾਇਆ ਕਲਰ ਵਾਸਤੇ। ਦੋ ਚਮਚੇ ਆਪਾਂ ਲਾਲ ਮਿਰਚ ਦੇ ਪਾਵਾਂਗੇ, ਲਾਲ ਮਿਰਚ ਦਾ ਪਾਊਡਰ। ਤੇ ਵਾਈਟ ਨਮਕ ਆਪਾਂ ਪਹਿਲਾਂ ਪਾਇਆ ਸੀਗਾ ਜਦ ਆਪਾਂ ਧੁੱਪ 'ਚ ਰੱਖਿਆ ਸੀਗਾ ਵੀਹ ਦਿਨ ਲਈ। ਹੁਣ ਕਾਲੇ ਨਮਕ ਦਾ ਆਪਾਂ ਡੇਢ ਕੁ ਚਮਚਾ ਪਾਇਆ। ਇਸ ਤਰ੍ਹਾਂ ਕਰਕੇ ਇਹਨੂੰ ਮਿਕਸ ਕਰ ਲਾਂਗੇ। ਖੰਡ ਨੂੰ ਤੁਸੀਂ ਸਕਿੱਪ ਵੀ ਕਰ ਸਕਦੇ ਆ, ਖੰਡ ਦੀ ਥਾਂ ਤੇ ਗੁੜ ਵੀ ਪਾ ਸਕਦੇ ਆ। ਖੰਡ ਸਿਰਫ ਆਪਾਂ ਤਾਂ ਪਾਈ ਆ ਤਾਂ ਕਿ ਅਚਾਰ ਦਾ ਥੋੜ੍ਹਾ ਜਿਹਾ ਖੱਟਾ ਮਿੱਠਾ ਟੇਸਟ ਆਵੇ ਤੇ ਖਾਣ ਦੇ ਵਿੱਚ ਟੇਸਟੀ ਲੱਗੇ। ਇਸ ਤਰ੍ਹਾਂ ਕਰਕੇ ਆਪਾਂ ਮਿਲਾ ਲਾਂਗੇ ਤੇ ਇਹਨੂੰ ਆਪਾਂ ਕੰਟੇਨਰ ਦੇ ਵਿੱਚ ਕੱਢ ਲਾਂਗੇ ਤੇ ਕੰਟੇਨਰ ਨੂੰ ਧੁੱਪ ਲਾਵਾਂਗੇ। ਕੱਚ ਦੇ ਬਰਤਨ 'ਚ ਹੀ ਕੱਢਾਂਗੇ ਇਹਨੂੰ ਆਪਾਂ। ਇਸ ਤਰ੍ਹਾਂ ਕਰਕੇ ਆਪਾਂ ਇਹਦੇ ਕੰਟੇਨਰ 'ਚ ਕੱਢ ਲਾਂਗੇ। ਇਸ ਤਰ੍ਹਾਂ ਕਰਕੇ ਖੱਟਾ ਅਚਾਰ ਆਪਣਾ ਇਹਦੇ 'ਚ ਕੰਟੇਨਰ 'ਚ ਪਾ ਲਿਆ। ਇਹਨੂੰ ਲਵਾਵਾਂਗੇ ਹੁਣ ਆਪਾਂ ਧੁੱਪ। ਇੱਧਰ ਆਪਣਾ ਵੀ ਇਹ ਵੀ ਖੱਟਾ ਅਚਾਰ ਹੀ ਪਾਉਣ ਲੱਗੇ ਆ। ਇਹ ਆਪਾਂ ਕਿਸੇ ਨੂੰ ਪਾ ਕੇ ਦੇਣਾ ਵਾ। ਇਹਦੇ ਵਿੱਚ ਵੀ ਆਪਾਂ ਖੰਡ ਐਡ ਕਰ ਦਾਂਗੇ। ਖੰਡ ਦੇ ਨਾਲ ਥੋੜ੍ਹਾ ਜਿਹਾ ਵਧੀਆ ਟੇਸਟ ਆ ਜਾਂਦਾ, ਨਾਲੇ ਖੱਟਾ ਮਿੱਠਾ ਅਚਾਰ ਬਣ ਜਾਂਦਾ। ਇਹਦੇ ਵਿੱਚ ਵੀ ਆਪਾਂ ਮਸਾਲਾ ਐਡ ਕਰਾਂਗੇ ਸੁੱਕਾ ਵਾਲਾ। ਇਹ ਥੋੜ੍ਹਾ ਜ਼ਿਆਦਾ ਕਰਾਂਗੇ ਕਿਉਂਕਿ ਇਹ ਅਚਾਰ ਹੈਗਾ ਥੋੜ੍ਹਾ ਜਿਹਾ ਜ਼ਿਆਦਾ। ਮਿੱਠੇ ਅਚਾਰ ਵਾਲਾ ਆਪਾਂ ਥੋੜ੍ਹਾ ਘੱਟ ਮਸਾਲਾ ਰੱਖਾਂਗੇ। ਹੁਣ ਆਪਾਂ ਇਹਦੇ ਵਿੱਚ ਨਮਕ ਦੇ ਤਿੰਨ ਚਮਚੇ ਐਡ ਕੀਤੇ ਆ, ਕਿਉਂਕਿ ਇਹਦੇ ਵਿੱਚ ਵੀ ਪਹਿਲਾਂ ਆਪਾਂ ਨਮਕ ਪਾਇਆ ਸੀ। ਤੇ ਲਾਲ ਮਿਰਚ ਦੇ ਇੱਕ ਚਮਚਾ ਬਹੁਤ ਆ, ਕਿਉਂਕਿ ਹਰੀ ਮਿਰਚਾਂ ਦਾ ਨਾਲ ਅਚਾਰ ਪਾਉਣਾ ਤਾਂ ਕਰਕੇ। ਹਲਦੀ ਦਾ ਕਰ ਲਿਆ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਵੀ ਦੇਗੀ ਮਿਰਚ ਪਾਵਾਂਗੇ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ ਅਚਾਰ ਨੂੰ।
ਹੁਣ ਆਪਾਂ ਕੀ ਕਰਾਂਗੇ, ਮਿੱਠਾ ਅਚਾਰ ਬਣਾਉਣ ਲਈ ਉਹੀ ਮਸਾਲਾ ਲਿਆ ਆਪਾਂ, ਇੱਕ ਤੋਂ ਦੋ ਚਮਚੇ ਆਪਾਂ ਇਹਦੇ ਵਿੱਚ ਪਾਏ ਆ ਖੜੇ ਮਸਾਲਿਆਂ ਦੇ, ਤੇ ਹਿੰਗ ਲਈ ਆਪਾਂ ਚੁਟਕੀ ਭਰ ਵਿੱਚ ਪਾਈ, ਇਹਨਾਂ ਟੇਸਟ ਵਧੀਆ ਆਊਗਾ। ਅੱਧਾ ਚਮਚ ਕਾਲੇ ਨਮਕ ਦਾ ਲਿਆ ਤੇ ਦੇਗੀ ਮਿਰਚ ਪਾਵਾਂਗੇ ਆਪਾਂ ਇਹਦੇ ਵਿੱਚ, ਜਿਹਦੇ ਨਾਲ ਕਲਰ ਵਧੀਆ ਆਊਗਾ ਆਪਣੇ ਅਚਾਰ ਦਾ ਤੇ ਖਾਣ ਦੇ ਵਿੱਚ ਟੇਸਟ ਆਊਗਾ, ਤਿੱਖੀ ਨਹੀਂ ਹੁੰਦੀ ਗੀ। ਅੱਧਾ ਕੁ ਚਮਚਾ ਆਪਾਂ ਲਾਲ ਮਿਰਚ ਪਾਵਾਂਗੇ। ਹੁਣ ਆਪਾਂ ਕੀ ਮੇਨ ਇਹਦੇ ਵਿੱਚ ਆਪਾਂ ਗੁੜ ਵੀ ਪਾ ਸਕਦੇ ਹਾਂ, ਪਰ ਆਪਾਂ ਚੀਨੀ ਪਾਵਾਂਗੇ। ਚਾਰ ਤੋਂ ਵੱਧ ਆਪਾਂ ਚੀਨੀ ਲੈਣੀ ਆ। ਇਸ ਤਰ੍ਹਾਂ ਕਰਕੇ ਥੋੜ੍ਹਾ ਥੋੜ੍ਹਾ ਪਾ ਕੇ ਆਪਾਂ ਇਹਨੂੰ ਮਿਲਾਵਾਂਗੇ। ਮਤਲਬ ਇਹ ਆਪਾਂ ਪੀਸ ਲਈ ਆ ਚੀਨੀ ਨੂੰ, ਪਾਊਡਰ ਫੇਮ ਕਰ ਲਿਆ ਵਾ ਤਾਂ ਕਿ ਜਲਦੀ ਘੁਲ ਜੇ। ਉਹ ਦੋ ਤਿੰਨ ਦਿਨ ਲੱਗੂਗੇ ਘੁਲਣ ਤੇ, ਇਹ ਜਲਦੀ ਘੁਲ ਜਾਂਦੀ ਹੈ। ਬਸ ਧੁੱਪੇ ਰੱਖ ਰੱਖ ਕੇ ਆਪਾਂ ਇਹਨੂੰ ਬਣਾ ਲੈਣਾ ਵਾ ਵਧੀਆ। ਕੱਚ ਦੇ ਕੰਟੇਨਰ ਦੇ ਵਿੱਚ ਹੀ ਅਚਾਰ ਬਚਦਾ ਵਾ। ਇਸ ਤਰ੍ਹਾਂ ਕਰਕੇ ਬਸ ਸਾਰੀ ਚੀਨੀ ਨੂੰ ਮਿਲਾ ਲਿਆ ਵਾ। ਇਸ ਤਰ੍ਹਾਂ ਕਰਕੇ ਇਹਨੂੰ ਵੀ ਆਪਾਂ ਕੰਟੇਨਰ 'ਚ ਕੱਢ ਲਾਂਗੇ। ਧੁੱਪ ਲਵਾਉਣੀ ਆਪਾਂ ਇਹਨਾਂ ਨੂੰ ਪ੍ਰੋਪਰ। ਬਾਕੀ ਦਾ ਕੰਮ ਹੁਣ ਧੁੱਪ ਦਾ ਰਹਿ ਗਿਆ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਅਚਾਰ ਨੂੰ ਵੀ ਪਾ ਲਿਆ ਤੇ ਡੱਬੇ ਨੂੰ ਚੰਗੀ ਤਰ੍ਹਾਂ ਕਰ ਲੈਣਾ ਆਪਾਂ ਸਾਫ਼। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਵੀ ਮਿੱਠਾ ਅਚਾਰ ਵੀ ਪਾ ਲਿਆ। ਇਸ ਤਰ੍ਹਾਂ ਕਰਕੇ ਆਪਣਾ ਅਚਾਰ ਬਣ ਕੇ ਤਿਆਰ ਹੋ ਗਿਆ ਵਾ। ਇਹ ਆਪਣਾ ਖੱਟਾ ਅਚਾਰ ਆ, ਇਹ ਆਪਣਾ ਮਿੱਠਾ ਅਚਾਰ ਆ ਤੇ ਇਹ ਮਿਰਚਾਂ ਤੇ ਨਿੰਬੂ ਵਾਲਾ ਅਚਾਰ ਆ। ਇਹ ਸਾਲੋਂ ਦੇ ਸਾਲ ਚੱਲਣ ਵਾਲਾ ਅਚਾਰ ਵਾ, ਇਹ ਜਲਦੀ ਖਰਾਬ ਨਹੀਂ ਹੋਣਾਗਾ। ਤੇ ਇਹ ਨਿੰਬੂ ਤੇ ਮਿਰਚਾਂ ਵਾਲਾ ਅਚਾਰ, ਇਹ 'ਚ ਅਦਰਕ ਵੀ ਪਾਵਾਂਗੇ। ਇਹ ਆਪਾਂ ਕਿਸੇ ਨੂੰ ਦੇਣਾ ਵਾ। ਇਹ ਆਪਾਂ ਵੀਹ ਦਿਨ ਪਹਿਲਾਂ ਇਸ ਤਰ੍ਹਾਂ ਹੀ ਨਿੰਬੂ ਦਾ ਅਚਾਰ ਪਾ ਕੇ ਰੱਖਿਆ ਸੀਗਾ ਮਤਲਬ ਕੱਲੀ ਹਲਦੀ ਤੇ ਨਮਕ ਪਾ ਕੇ ਜਦੋਂ ਗਲ ਗਿਆ, ਗਲਣ ਤੋਂ ਬਾਅਦ ਆਪਾਂ ਇਹਦੇ ਵਿੱਚ ਮਸਾਲੇ ਐਡ ਕੀਤੇ ਆ। ਹੁਣ ਫੇਰ ਇਹਨੂੰ ਆਪਾਂ ਸੱਤ ਤੋਂ ਅੱਠ ਦਿਨ ਦੀ ਧੁੱਪ ਲਵਾਵਾਂਗੇ। ਚੰਗੀ ਤਰ੍ਹਾਂ ਧੁੱਪ ਲਵਾਉਣ ਤੇ ਫੇਰ ਇਹ ਬਣੂਗਾ, ਫੇਰ ਇੱਕ ਮਤਲਬ ਸਾਲਾਂ ਦੇ ਸਾਲ ਚੱਲ ਜੂਗਾ, ਇਹ ਖਰਾਬ ਨਹੀਂ ਹੁੰਦਾ। ਜੇ ਆਪਾਂ ਇਹਨੂੰ ਸਹੀ ਢੰਗ ਦੇ ਨਾਲ ਪਾਇਆ ਜਾਵੇ ਅਚਾਰ, ਫਿਰ ਕਦੇ ਨਹੀਂ ਖਰਾਬ ਹੁੰਦਾ ਗਾ। ਤੇ ਜੇ ਆਪਾਂ ਅਣਗਹਿਲੀ ਕਰ ਲੈਂਦੇ ਆ, ਫਿਰ ਮਤਲਬ ਕਿ ਆਪਾਂ ਗਿੱਲਾ ਚਮਚਾ ਵਿੱਚ ਪਾ ਕੇ ਕੱਢ ਲਿਆ ਜਾਂ ਵੈਸੇ ਉਂਗਲੀ ਨਾਲ ਕੱਢ ਲਿਆ ਵਾ ਹੱਥ ਦੇ ਨਾਲ, ਤਾਂ ਫਿਰ ਅਚਾਰ ਖਰਾਬ ਹੁੰਦਾ ਹੀ ਹੁੰਦਾ ਵਾ। ਇਸ ਤਰ੍ਹਾਂ ਮੇਰੇ ਤਰੀਕੇ ਨਾਲ ਅਚਾਰ ਪਾ ਕੇ ਦੇਖੋ, ਕਦੇ ਵੀ ਖਰਾਬ ਨਹੀਂ ਹੋਊਗਾ। ਮੈਂ ਇਹ ਤੋਂ ਪਹਿਲਾਂ ਗੋਭੀ ਦਾ ਅਚਾਰ ਪਾਇਆ ਸੀਗਾ, ਗੋਭੀ ਗਾਜਰਾਂ ਦਾ, ਇਹ ਵੀ ਉਵੇਂ ਦਾ ਉਵੇਂ ਹੀ ਪਿਆ। ਪੰਦਰਾਂ ਵੀਹ ਦਿਨ ਤਾਂ ਇਹਨੂੰ ਵੀ ਹੋ ਗਏ ਪਾਏ ਨੂੰ। ਜਿੰਨਾ ਵੀ ਅਚਾਰ ਪਾਇਆ ਉਵੇਂ ਦੇ ਉਵੇਂ। ਇਹਦਾ ਗੋਭੀ ਦਾ ਅਚਾਰ ਬਹੁਤ ਜਲਦੀ ਖਰਾਬ ਹੋ ਜਾਂਦਾ। ਜੇ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਐਂਡ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you ਜੀ, ਧੰਨਵਾਦ।